ਸਾਲ ਦਾ ਪਹਿਲਾ ਦਿਨ ਵੀ ਦਾ ਤਾਜ਼ਾ ਲੋਕ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਨੇ? ਉਮੀਦ ਕਰਦਾ ਸਾਰੇ ਠੀਕ ਹੋਵੋਗੇ ਤੇ welcome ਹੈ ਜੀ ਤੁਹਾਡਾ ਆਪਣੇ ਨਵੇਂ ਵਲੌਗ ਦੇ ਵਿੱਚ। ਤੁਸੀਂ ਪਿਛਲਾ ਵਲੌਗ ਦੇਖ ਕੇ ਹਟੇ ਹੋ, ਤੁਹਾਨੂੰ ਪਤਾ ਹੀ ਆ ਆਪਾਂ ਆਏ ਹੋਏ ਹਾਂ Amritsar, ਮੈਂ ਤੇ ਗੁਰਦੀਪ ਦੋਹੇ ਜਾਣੇ। ਤੇ ਅਸੀਂ Amritsar ਆਏ ਸੀ, ਅਸੀਂ ਬਾਬਾ ਦੀਪ ਸਿੰਘ ਦੇ Gurdwara sahib ਮੱਥਾ ਟੇਕਿਆ ਸੀ, ਦਰਸ਼ਨ ਕਰੇ ਸੀ ਤੇ ਬਾਕੀ ਇੱਧਰ ਉੱਧਰ ਗਏ ਸੀ, ਖਾਧਾ ਪੀਤਾ ਸੀ, ਹੈਨਾ। ਤੇ ਦੁਪਹਿਰੇ ਅਸੀਂ ਆ ਕੇ ਸੌਂ ਗਏ ਸੀ, ਇਸ ਕਰਕੇ ਸਾਡੀ ਨੀਂਦ ਬਿਲਕੁਲ ਪੂਰੀ ਵਧੀਆ, ਸਾਡੀ ਨੀਂਦ ਪੂਰੀ ਹੋਈ ਹੋਈ ਆ। ਤੇ ਹੁਣੇ ਹੱਲੇ ਮੈਂ ਘੰਟੇ ਕੁ ਪਹਿਲਾਂ ਜਿਹੜਾ ਪਿਛਲਾ ਵਲੌਗ ਤੁਸੀਂ ਦੇਖਿਆ ਉਹ ਐਡਿਟ ਕਰਕੇ ਐਡਿਟ ਕਰਕੇ ਹਟਿਆਂਗਾ। ਤੇ ਹੁਣ ਅਸੀਂ ਚੱਲੇ ਹਾਂ Darwar sahib. ਤੇ ਮੇਰੇ ਮਨ ਦੀ ਇੱਕ ਇੱਛਾ ਸੀ ਕਿ ਨਵੇਂ ਸਾਲ ਨੂੰ, ਨਵੇਂ ਸਾਲ ਵਾਲੇ ਦਿਨ ਜਦੋਂ ਦੋ ਹਜ਼ਾਰ ਚੌਵੀ ਦਾ ਨਵਾਂ ਸਾਲ ਆਵੇ ਤੇ ਉਸ ਟਾਈਮ ਮੈਂ Darwar sahib ਮੱਥਾ ਟੇਕਾਂ। ਤੇ ਮੇਰੇ ਨਾਲ ਆਇਆਗਾ ਮੇਰਾ ਫਰੈਂਡ ਗੁਰਦੀਪ। ਤੇ ਕਰਦੇ ਹਾਂ ਹੁਣ ਵਲੌਗ ਸ਼ੁਰੂ ਅੱਜ ਦਾ। ਤੇ ਬਸ ਤਿਆਰ ਹੋ ਗਏ, ਕੱਪੜੇ ਕੁੱਪੜੇ ਪਾ ਲਏ ਅਸੀਂ ਤੇ ਗੁਰਦੀਪ ਵੀ ਤਿਆਰ ਹੋ ਗਿਆ। ਬਸ ਹੁਣ ਚੱਲੇ ਹਾਂ Darwar sahib. ਜੁੜੇ ਰਹੋ ਬਲੌਗ ਦੇ ਨਾਲ, ਦਿਖਾਉਂਦੇ ਹਾਂ ਤੁਹਾਨੂੰ, ਦਰਸ਼ਨ ਕਰਾਉਂਦੇ ਹਾਂ Darwar sahib ਦੇ, ਹਨਾ, ਤੇ ਆਪ ਵੀ ਦਰਸ਼ਨ ਕਰਦੇ ਹਾਂ। ਚਲੋ ਜੀ, ਹੁਣ ਸਿੱਧਾ ਚੱਲਦੇ ਹਾਂ ਆਪਾਂ ਬਾਹਰ ਵੱਲ ਨੂੰ। ਹੁਣ ਯਾਦ ਰੱਖ ਲਈ ਆਪਣਾ ਕਿਹੜਾ ਕਿਹੜਾ ਰੂ- ਕਿੰਨਾ ਰੂਮ ਨੰਬਰ ਆਪਣਾ, ਠੀਕ ਆ ਓਏ? ਪਿਛਲੇ ਵਲੋਗ ਤੁਸੀਂ ਦੇਖਿਆ ਹੋਣਾਗਾ ਜਦ ਅਸੀਂ ਆਏ ਸੀ ਉੱਥੋਂ ਦਰਸ਼ਨ ਕਰਕੇ ਬਾਬਾ ਦੀਪ ਸਿੰਘ Gurdwara sahib ਤੋਂ ਤੇ ਚਾਂਪ ਵਗੈਰਾ ਕੁਲਚੇ ਵਗੈਰਾ ਖਾ ਕੇ ਆਏ ਸੀ। ਉਸ ਟਾਈਮ ਆਉਂਦੇ ਹੋਏ ਸਾਨੂੰ ਆਪਦਾ ਰੂਮ ਹੀ ਨਹੀਂ ਪਤਾ ਲੱਗਿਆ ਵੀ ਕਿਹੜਾ ਹੈਗਾ। ਆਹ ਲਾਈਨ ਦੇ ਵਿੱਚ ਕਿੰਨੇ ਰੂਮ ਨੇ, ਜਿਵੇਂ ਆਹ ਹੋ ਗਿਆ, ਇੱਕ ਉੱਥੇ ਹੋ ਗਿਆ, ਉਹ ਗਾਹਾਂ ਹੋ ਗਏ ਦੋ ਤਿੰਨ। ਅਸੀਂ ਉਹ ਗਾਹਾਂ ਵਾਲੇ ਰੂਮ ਹੀ ਖੜਕਾਈ ਗਏ ਕਿਸੇ ਦਾ, ਉਹਦੀ ਲੋਕ ਖੋਲੀ ਗਏ। ਚਲੋ ਜੀ, ਚੱਲਦੇ ਹਾਂ ਹੁਣ। ਠੀਕ ਹੈ ਜੀ, ਚਲੋ ਜੀ। ਖੜੀ।
ਬਾਕੀ
ਬਾਕੀ।
ਹੈ ਨਹੀਂ ਹੈ।
ਤੇ ਮੈਂ ਥੱਲੇ ਬੈਠਾ ਆ।
ਲੈ ਧੂਰ ਮੁਖ ਲਾਵਾਂ। ਗੁਰ ਸਿੱਖਾਂ ਕੀ ਕਾਰ ਥਾਇ ਬਣੀ, ਜਿਨ ਹਰ ਨਾਮ ਧਿਆਵਾ। ਜਿਨ ਨਾਨਕ ਸਤਿਗੁਰ ਪੂਜਿਆ, ਤਿਨ ਹਰ ਪੂਜ ਕਰਾਵਾ।
ਲੋ ਜੀ, ਪਹੁੰਚ ਗਏ ਅਸੀਂ ਇੱਥੇ ਸਾਡੇ ਹੋਟਲ 'ਚ, ਜਿੱਥੇ ਅਸੀਂ ਰੂਮ ਲਿੱਤਾ ਹੋਇਆ। ਬਸ ਭਾਈ ਹੁਣ ਨਾ ਤੂੰ ਹੁਣ ਨਾ ਗਲਤ ਲਾ ਪੰਜਾਬੀ ਇਹੀ ਹੈ, ਦੇਖ ਲਾ ਹੈਂ।
ਹਾਂ।
ਟਾਰਚ ਮਾਰਾਂ ਇੱਕ ਗੇੜਾ ਹੋਰ ਦੇ ਹੂੰ ਉਹ ਚਾਬੀ ਥੋੜੀ
ਅਸੀਂ ਛੱਲੀ ਬਹੁਤ ਬੜੇ ਬੜੇ ਪਾ।
ਲਓ ਜੀ, ਅਸੀਂ ਪਹੁੰਚ ਗਏ ਹੁਣ ਰੂਮ 'ਚ। ਤੇ ਸਵੇਰ ਦੇ ਕਿੰਨਾ ਟਾਈਮ ਹੋ ਗਿਆ? ਕ- ਕ- ਸਵੇਰ ਦੇ ਕਿੰਨਾ ਟਾਈਮ ਹੋ ਗਿਆ?
ਸਵੇਰ ਦੇ ਸਾਢੇ ਛੇ।
ਹਾਂ, ਸਵੇਰ ਦੇ ਸਾਢੇ ਛੇ ਹੋ ਗਏ ਜੀ। ਤੇ ਅਸੀਂ ਰਾਤ ਨੂੰ ਅਹ, ਪੌਣੇ ਕੁ ਗਿਆਰਾਂ ਵਜੇ, ਗਿਆਰਾਂ ਵਜਣ ਦੇ ਵਿੱਚ ਸਿਰਫ ਦਸ ਕੁ ਮਿੰਟ ਰਹਿੰਦੇ ਸੀ ਜਦੋਂ ਅਸੀਂ ਗਏ ਸੀ। ਵਲੌਗ ਸਟਾਰਟ ਕੀਤਾ ਸੀ ਅਸੀਂ, ਤੁਸੀਂ ਦੇਖੀ ਹੋਣੀ ਆ ਸਭ ਤੋਂ ਪਹਿਲੀ ਵੀਡੀਓ ਮੇਰੀ। ਹਾਂ, ਤੇ ਚਲੋ ਜੀ, ਹੁਣ ਲਾਉਂਦੇ ਹਾਂ ਬੈਗ ਬੂਗ, ਹੋਰ ਕਰਦੇ ਹਾਂ ਆਪਾਂ ਗੱਲਬਾਤ। ਹਾਂਜੀ, ਹੁਣ ਤੁਹਾਨੂੰ ਦੱਸਦੇ ਹਾਂ ਕੁਝ ਗੱਲਾਂ ਬਾਤਾਂ। ਤੇ ਰਾਤ ਦੇ ਨਹੀਂ, ਰਾਤ ਨਹੀਂ, ਸੌਰੀ, ਸੁਬਾਹ ਦੇ ਸਾਢੇ ਛੇ ਹੋ ਗਏ, ਛੇ ਵੱਜ ਕੇ ਪੈਂਤੀ ਮਿੰਟ ਹੋ ਗਏ ਸੁਬਾਹ ਦੇ ਹੁਣ। ਤੇ ਅਸੀਂ ਰਾਤ ਨੂੰ ਗਏ ਸੀ ਪੌਣੇ ਕੁ ਗਿਆਰਾਂ ਵਜੇ, ਗਿਆਰਾਂ ਵਜੇ ਤੋਂ ਦਸ ਮਿੰਟ ਰਹਿੰਦੇ ਸੀ ਉਸ ਟਾਈਮ ਅਸੀਂ ਤੁਰੇ ਸੀ ਬਲੌਗ ਸਟਾਰਟ ਕਰਕੇ ਰੂਮ ਦੇ ਵਿੱਚੋਂ। ਤੇ ਹੁਣ ਅਸੀਂ ਰੂਮ ਦੇ ਵਿੱਚ ਆ ਗਏ। ਆ ਦੇਖੋ ਸਾਡਾ ਖਲਾਰਾ ਪਾ ਪਿਆ ਗਾ, ਉਹ ਮੇਰਾ ਬੈਗ ਪਿਆ ਉੱਧਰ, ਗੁਰਦੀਪ ਦਾ ਬੈਗ ਪਿਆ ਗਾ। ਮੇਰੇ ਵਾਲਾ ਬੈਗ ਅਸੀਂ ਰੂਮ 'ਚ ਰੱਖਤਾ ਸੀ, ਗੁਰਦੀਪ ਵਾਲਾ ਬੈਗ ਲੈ ਗਏ ਸੀ ਵਿੱਚ ਜਿਵੇਂ ਤੌਲੀਆ ਵਗੈਰਾ। ਤੇ Darwar sahib ਦੇ ਵਿੱਚ ਜਾ ਕੇ ਅਸੀਂ ਸਭ ਤੋਂ ਪਹਿਲਾਂ ਨਾ ਅਹ, ਇਸ਼ਨਾਨ ਕੀਤਾ ਦੋਨਾਂ ਜਣਿਆਂ ਨੇ, ਮੈਂ ਤੇ ਗੁਰਦੀਪ ਨੇ। ਜਾਂ ਗੁਰ- ਗੁਰਦੀਪ ਦੇ ਪਿੰਡੋਂ ਆਏ ਹੋਏ ਸੀ ਦੋ ਮੁੰਡੇ ਨਾਲ, ਉਹ ਸੀ, ਚਾਰ ਚਾਰ ਪੰਜ ਜਣੇ ਸੀ ਅਸੀਂ। ਤੇ ਇਸ਼ਨਾਨ ਕਰਨ ਤੋਂ ਬਾਅਦ ਫਿਰ ਅਸੀਂ ਚਲੋ ਮੱਥਾ ਵੀ ਟੇਕਿਆ, ਵਧੀਆ ਦਰਸ਼ਨ ਹੋ ਗਏ ਸਾਡੇ। ਭੀੜ ਬਹੁਤ ਜ਼ਿਆਦਾ ਸੀ, ਧੱਕਾ ਪੈਂਦਾ ਸੀ ਭੀੜ 'ਚ ਪੂਰਾ। ਤੇ ਇੱਕ ਗੱਲ ਹੋਰ, ਅ, ਅੰਦਰਲੀ ਮੈਂ ਵੀਡੀਓ ਨਹੀਂ ਬਣਾਈ ਹੈਗੀ। ਜਦੋਂ ਅਸੀਂ ਮੱਥਾ ਟੇਕਣ ਜਾ ਰਹੇ ਸੀ Darwar sahib, Darwar sahib 'ਚ ਉਹ ਮੈਂ ਵੀਡੀਓ ਨਹੀਂ ਬਣਾਈ, ਫੋਨ ਸਾਇਲੈਂਟ ਕਰਕੇ ਮੈਂ ਜੇਬ ਦੇ ਵਿੱਚ ਪਾਇਆ ਹੋਇਆ ਸੀ। ਤੇ ਕੁਛ ਗੱਲ ਮੇਰਾ ਫੋਨ ਵੀ ਥੋੜ੍ਹਾ ਜਿਹਾ ਡਾਊਨ ਸੀ, ਪਾਵਰ ਬੈਂਕ ਕੱਢਣੀ ਮੈਂ ਉੱਥੇ ਠੀਕ ਨਹੀਂ ਲੱਗੀ ਮੈਨੂੰ ਪਾਵਰ ਬੈਂਕ ਕੱਢਣੀ ਤੇ ਡਾਟਾ ਕੇਬਲ ਪਾਉਣੀ ਫੋਨ 'ਚ, ਉਹਦੇ ਕਰਕੇ ਕੁਛ ਹੱਥ ਦੇ ਵਿੱਚ ਅਸੀਂ ਦੇਗ ਫੜੀ ਹੋਈ ਸੀ, ਉਹਦੇ ਕਰਕੇ ਫਿਰ ਜਿਵੇਂ ਜਿਵੇਂ ਲਾਈਨ ਚੱਲਦੀ ਸੀ, ਭੀੜ ਕਾਫੀ ਜ਼ਿਆਦਾ ਸੀ, ਉਵੇਂ ਫਿਰ ਅਸੀਂ ਫੋਨ ਕੱਢਿਆ ਨਹੀਂ ਹੈਗਾ, ਨਾ ਉੱਥੇ ਜ਼ਿਆਦਾ ਅਸੀਂ ਵੀਡੀਓ ਬਣਾਈ ਆ। ਤੇ Darwar sahib ਦੀ ਵੀਡੀਓ ਤੁਹਾਨੂੰ ਦੇਖਣ ਨੂੰ ਮਿਲਣੀ ਨਹੀਂ ਹੋਣੀ, ਮੈਂ ਤੁਸੀਂ ਦੇਖੀ ਨਹੀਂ ਹੋਣੀ ਕਿ Darwar sahib ਦੀ ਵੀਡੀਓ, ਤੇ ਆਪਾਂ ਲਈ ਵੀ ਨਹੀਂ ਹੈਗੀ ਉਹ ਕਲਿੱਪ। ਤੇ ਹੁਣ ਅਸੀਂ ਉੱਥੋਂ ਗਏ, ਚਲੋ Darwar sahib ਮੱਥਾ ਟੇਕਿਆ, ਲੰਗਰ ਛਕਿਆ, ਉੱਥੇ ਪਰਿਕਰਮਾ 'ਚ ਬੈਠੇ, ਪਾਠ ਕੀਤਾ ਹੈ ਨਾ ਪੂਰੀ ਸ਼ਰਧਾ ਨਾਲ। ਤੇ ਹੁਣ ਅਸੀਂ ਆਇਆ ਰੂਮ ਦੇ ਵਿੱਚ, ਮੈਂ ਤੇ ਗੁਰਦੀਪ। ਤੇ ਆਹ ਮੈਂ ਸ਼ਾਲ ਲੈ ਕੇ ਆਇਆ ਸੀ ਮੰਮੀ ਹੁਣੀ ਨੂੰ, ਦਾਦੀ ਹੁਣੀ ਨੂੰ, ਤਿੰਨ ਚਾਰ ਸ਼ਾਲ ਨੇ ਤੇ ਵਧੀਆ ਰੇਟ 'ਚ ਮਿਲਦੇ ਸੀ ਸ਼ਾਲ ਇੱਥੇ, ਕਾਫੀ ਜਣੇ ਖਰੀਦ ਰਹੇ ਸੀ ਘਰ ਨੂੰ। ਤੇ ਕੁਛ ਗੱਲ, ਅੱਜ ਇੱਕ ਤਰੀਕ ਆ, ਨਵਾਂ ਸਾਲ ਆ, ਤੇ ਅੱਜ ਮੇਰੀ ਮੰਮੀ ਦਾ ਬਰਥਡੇ ਵੀ ਆ।
ਅਤੇ ਕੁਛ ਤਾਂ ਮੈਂ ਸੌਲ ਲੈ ਲਿਆ ਮੰਮੀ ਨੂੰ, ਅਤੇ ਬਾਕੀ ਹੁਣ ਅਸੀਂ ਦੇਖਦੇ ਹਾਂ ਕੁਛ ਕੁ ਟਾਈਮ ਤੱਕ ਦੁਬਾਰੇ ਜਾਵਾਂਗੇ ਬਾਹਰ, ਜੇ ਕੁਛ ਹੋਰ ਲੈਣਾ ਹੋਇਆ ਮੰਮੀ ਖਾਤਰ ਹੈ ਨਾ, ਇੱਕ ਐਜ਼ ਆ Gift ਲੈ ਲਾਂਗੇ। ਚਲੋ ਕਦੇ ਮੰਮੀ ਵੈਸੇ ਮਨਾਉਂਦੀ ਨਹੀਂ ਹੈਗੀ ਆਪਦਾ ਬਰਥਡੇ ਅਤੇ ਪਰ ਫਿਰ ਵੀ ਆਪਣਾ ਤਾਂ ਫਰਜ਼ ਬਣਦਾ ਨਾ, ਹੈ ਨਾ, ਕੁਛ ਨਾ ਕੁਛ ਲੈ ਕੇ ਜਾਣ ਦਾ। ਮੈਂ ਆਇਆ ਵੀ ਹੋਇਆ ਹੁਣ Darwar sahib, ਦੇਖੋ Amritsar ਆਇਆ ਹੋਇਆ, ਅਤੇ ਸ਼ੋਲ ਲੈ ਲਿਆ, ਦੋ ਤਿੰਨ ਚੀਜ਼ਾਂ ਹੋਰ ਲੈ ਲੂੰਗਾ ਵਧੀਆ ਵਧੀਆ ਮੰਮੀ ਲਈ। ਅਤੇ ਮੰਮੀ ਨੂੰ ਨਹੀਂ ਪਤਾ ਬਿਲਕੁਲ ਵੀ ਮੈਂ ਸਮਝ ਨਾ ਮੈਨੂੰ ਮੰਮੀ ਨੇ ਕੁਛ ਕਿਹਾ ਵੀ ਮੇਰੇ ਖਾਤਰ ਕੁਛ ਲੈ ਕੇ ਆਈ, ਮੰਮੀ ਕਦੇ ਵੀ ਨਹੀਂ ਕਹਿੰਦੀ ਹੈਗੀ। ਹਾਲੇ ਮੈਨੂੰ ਸਮਾਂ ਦੀ ਉਲਟਾ ਪੈਸੇ ਦੇ ਦੂਗੀ ਵੀ ਤੂੰ ਕੁਛ ਲੈ ਲਈ ਉੱਥੋਂ ਵਧੀਆ ਤੈਨੂੰ ਠੀਕ ਲੱਗਿਆ, ਚਾਹੇ ਕੱਪੜੇ ਵਗੈਰਾ ਹੁੱਡੀ ਵਗੈਰਾ ਹੋਵੇ, ਜਿਵੇਂ ਮੈਨੂੰ ਹੁੱਡੀ ਦਾ ਬਹੁਤ ਸ਼ੌਂਕ ਆ, ਮੰਮੀ ਕਹਿੰਦੀ ਹੁੰਦੀ ਹੁੱਡੀ ਲੈ ਲਈ, ਕੋਈ ਲੋਅਰ ਵਗੈਰਾ ਲੈਣੀ ਹੋਈ, ਕੋਈ ਬੂਟ ਲੈਣੇ ਹੋਏ, ਕੁਛ ਵੀ ਲੈ ਲਈ, ਪਰ ਆਪ ਦੇ ਲਈ ਮੰਮੀ ਨੇ ਕਦੇ ਕੁਛ ਵੀ ਨਹੀਂ ਮੰਗਵਾਇਆ, ਮੈਂ ਜਿੱਥੇ ਮਰਜ਼ੀ ਜਾਵਾਂ ਅੱਜ ਤੱਕ। ਅਤੇ ਅੱਜ ਮੈਨੂੰ ਵੀ ਜਦੋਂ ਮੈਂ ਖਰੀਦ ਰਿਹਾ ਸੀ, ਮੈਨੂੰ ਬਹੁਤ ਜ਼ਿਆਦਾ ਚਾਅ ਸੀ ਕਿ ਮੰਮੀ ਲਈ ਖਰੀਦ ਰਿਹਾ ਗਾ ਕੁਛ, ਚਾਹੇ ਮੰਮੀ ਦੇ ਪੈਸਿਆਂ ਦਾ ਹੀ ਆ, ਚਾਹੇ ਪਾਪਾ ਦੇ ਪੈਸਿਆਂ ਦਾ ਹੀ ਆ, ਪਰ ਪਰ ਫਿਰ ਵੀ ਅੱਜ ਮੰਮੀ ਦੇ ਬਰਥਡੇ 'ਤੇ ਮੈਂ ਮੇਰੇ ਖਿਆਲ 'ਚ ਮੈਂ ਦਿੱਤਾ ਵੀ ਨਹੀਂ ਹੋਣਾ ਕਦੇ ਇੰਨਾ ਕੁਛ। ਪਹਿਲਾਂ ਮੈਂ ਕਦੇ ਦੇ ਦਿੰਦਾ ਸੀ ਜਾਂ ਕਦੇ ਨਹੀਂ ਵੀ ਦਿੰਦਾ ਸੀ, ਪਰ ਅੱਜ ਵਧੀਆ ਲੱਗ ਰਿਹਾ ਹੈਗਾ ਕਿ ਮੈਂ ਹਰਿਮੰਦਰ ਸਾਹਿਬ ਮੱਥਾ ਟੇਕਣ ਆਇਆ ਗਾ ਅਤੇ ਉੱਥੋਂ ਮੈਂ ਮੰਮੀ ਲਈ ਕੁਛ ਨਾ ਕੁਛ ਲੈ ਕੇ ਜਾ ਰਿਹਾ ਹੈਗਾ। ਅਤੇ ਹੁਣ ਗੁਰਦੀਪ ਮੂੰਹ ਹੱਥ ਧੋ ਰਿਹਾ ਹੈਗਾ, ਆਉਂਦਾ ਬਾਹਰ, ਫਿਰ ਅਸੀਂ ਚੱਲਦੇ ਹਾਂ, ਹੋਰ ਕੁਛ ਖਾਂਦੇ ਪੀਂਦੇ ਹਾਂ, ਹੈ ਨਾ, ਕਿਉਂਕਿ ਹੁਣ ਨੀਂਦ ਤਾਂ ਆ ਨਹੀਂ ਰਹੀ, ਨੀਂਦ ਅਸੀਂ ਪੂਰੀ ਪ੍ਰੋਪਰ ਕਰ ਲਈ ਸੀ। ਨੀਂਦ ਅਸੀਂ ਦਸ ਵਜੇ ਤੋਂ ਲੈ ਕੇ ਅਸੀਂ ਚਾਰ ਵਜੇ ਤੱਕ ਪੂਰੀ ਨੀਂਦ ਕੁੱਟੀ ਸੀ, ਪੂਰੀ ਫੁੱਲ। ਅਤੇ ਹੁਣ ਗੁਰਦੀਪ ਆਉਂਦਾ ਗਾ, ਬਾਹਰ ਚੱਲਦੇ ਹਾਂ, ਕੁਛ ਖਾਂਦੇ ਪੀਂਦੇ ਹਾਂ, ਜਾਂ ਹੋਰ ਦੋ ਚਾਰ ਆਈਟਮਾਂ ਲੈਣੀਆਂ ਨੇ ਉਹ ਲੈਂਦੇ ਹਾਂ ਆਪਦੇ ਖਾਤਰ ਜੇ ਕੁਛ ਲੈਣਾ ਹੋਇਆ, ਜਾਂ ਗੁਰਦੀਪ ਨੇ ਆਪਦੇ ਖਾਤਰ ਕੁਛ ਲੈਣਾ ਹੋਇਆ। ਅਤੇ ਚਲੋ ਹੁਣ ਮਿਲਦੇ ਹਾਂ ਥੋੜ੍ਹੇ ਟਾਈਮ ਤੱਕ ਬਸ ਬਾਹਰ ਜਾ ਕੇ ਜੀ। ਹਾਂਜੀ, ਅਤੇ ਅਸੀਂ ਬਾਹਰ ਘੁੰਮ ਫਿਰ ਕੇ ਆ ਗਏ, ਖਾਣਾ ਪੀਣਾ ਖਾ ਕੇ ਆ ਗਏ ਅਸੀਂ। ਅਤੇ ਜਿਹੜਾ ਸਮਾਨ ਲੈਣਾ ਸੀ ਮੰਮੀ ਨੂੰ, ਇੱਕ ਦੋ ਕੁ ਹੋਰ ਚੀਜ਼ਾਂ ਲੈਣੀਆਂ ਸੀ, ਉਹ ਵੀ ਲੈ ਲਈਆਂ ਸੀ। ਅਤੇ ਉਹ ਨਹੀਂ ਫਿਲਹਾਲ ਆਪਾਂ ਦਿਖਾਈਆਂ ਹੈਗੀਆਂ ਹਾਲੇ ਵੀ ਕੀ ਕੀ ਲੈਤਾ ਗਾ, ਉਹ ਹੁਣ ਸਿੱਧਾ ਜਾ ਕੇ ਮੰਮੀ ਨੂੰ ਦਿਖਾਊਂਗਾ ਮੈਂ। ਅਤੇ ਤੁਹਾਨੂੰ ਸਿਰਫ ਸੌਲ ਦਿਖਾਏ ਨੇ ਆਪਾਂ ਬਸ ਜੀ। ਹੁਣ ਅਸੀਂ ਚੱਲਦੇ ਹਾਂ ਅਤੇ ਅਸੀਂ ਟ੍ਰੇਨ 'ਚ ਆਏ ਸੀ, ਟ੍ਰੇਨ 'ਚ ਜਾਣਾ ਗਾ। ਕਾਰ ਦੇ ਵਿੱਚ ਅਸੀਂ ਤਾਂ ਨਹੀਂ ਆਏ ਕਿਉਂਕਿ ਘਰ ਦੇ ਮੰਨੇ ਨਹੀਂ ਹੈਗੇ ਕਾਰ ਦੇਣ ਦੇ ਲਈ, ਵੀ ਧੁੰਦ ਜ਼ਿਆਦਾ ਪੈਂਦੀ ਆ, ਠੰਡ ਦਾ ਟਾਈਮ ਆ, ਤਾਂ ਕਰਕੇ ਵੀ ਟਰੈਫਿਕ ਕਰਕੇ ਤੁਹਾਨੂੰ ਅਸੀਂ ਅਸੀਂ ਨਹੀਂ ਦੇ ਸਕਦੇ ਕਾਰ। ਤਾਂ ਕਰਕੇ ਫਿਰ ਘਰਦਿਆਂ ਨੇ ਸਾਨੂੰ ਟ੍ਰੇਨ ਦੇ ਵਿੱਚ ਹੀ ਸੁਜੈਸਟ ਕੀਤਾ ਸੀ ਵੀ ਤੁਸੀਂ ਇੱਕ ਦਿਨ ਲਈ ਜਾਣਾ ਗਾ, ਇਕੱਤੀ ਤਰੀਕ ਨੂੰ ਜਾ ਕੇ ਇੱਕ ਤਰੀਕ ਨੂੰ ਵਾਪਸ ਆ ਜਿਓ ਦੋਹੇ ਜਾਣੇ। ਅਤੇ ਬਸ ਹੁਣ ਅਸੀਂ ਚੱਲੇ ਹਾਂ ਜੀ, ਅੱਜ ਇੱਕ ਤਰੀਕ ਆ, ਬਾਕੀ ਗੱਲ ਤੁਹਾਡੇ ਨਾਲ ਘਰੇ ਜਾ ਕੇ ਕਰਾਂਗੇ ਆਪਾਂ ਹੁਣ। ਅਤੇ ਚਲੋ ਜੀ ਹੁਣ ਚੱਲਦੇ ਹਾਂ, ਬਸ ਹੁਣ ਤੁਹਾਨੂੰ ਰੂਮ ਦਿਖਾ ਦਿੰਦੇ ਹਾਂ ਸਾਨੂੰ ਜਿਹੜਾ ਰੂਮ ਮਿਲਿਆ ਸੀ। ਅਤੇ ਹੋਈ ਪਈ ਮੁੰਡੇ ਗਾਹਾਂ ਆਹ ਰੂਮ ਸੀ ਜੀ ਸਾਡਾ ਇੰਨਾ ਕੁ ਬਸ, ਆਹ ਬੈੱਡ ਇੱਥੇ ਡਬਲ ਬੈੱਡ ਸੀ ਅਤੇ ਐਲ ਆਹ ਐਲ ਸੀ ਡੀ ਲੱਗੀ ਹੋਈ ਸੀ ਜੋ ਕਿ ਅਸੀਂ ਯੂਜ਼ ਨਹੀਂ ਕਰੀ ਹੈਗੀ ਬਿਲਕੁਲ ਵੀ। ਇੱਥੇ ਮਿਰਰ ਇੱਕ, ਇੱਧਰ ਵਾਸ਼ਰੂਮ ਸੀ ਬਸ, ਅਤੇ ਗੀਜ਼ਰ ਲੱਗਿਆ ਹੋਇਆ ਸੀ, ਉਹ ਵੀ ਨਹੀਂ ਅਸੀਂ ਇੰਨਾ ਯੂਜ਼ ਕਰਿਆ।
ਤੇ ਜਿਹੜਾ ਇਹ ਰੂਮ ਆ, ਇਹ ਉਹ ਹੋਟਲ ਦੇ ਵਿੱਚ ਰੂਮ ਆ ਜਿਹੜਾ ਅੱਜ ਤੋਂ ਦੋ ਸਾਲ ਪਹਿਲਾਂ ਮੈਂ ਆਇਆ ਸੀ, ਜਾਂ ਮੈਂ ਦੋ ਤਿੰਨ ਵਾਰੀ ਜਦੋਂ ਵੀ Amritsar ਵਾਰੀ ਆਇਆ, Amritsar ਆਇਆ ਗਾ, ਮੈਂ ਇਸੇ ਹੋਟਲ ਦੇ ਵਿੱਚ ਰੂਮ ਲੈਣਾ ਹੁੰਦਾ ਗਾ। ਤੇ ਇਹ ਵੀ ਇਸੇ ਹੋਟਲ ਦੇ ਵਿੱਚ ਰੂਮ ਮੈਂ ਲੈਤਾ ਗਾ। ਦੁਬਾਰੇ ਫੇਰ ਅਸੀਂ ਉੱਥੋਂ ਆ ਕੇ, ਵੈਸੇ ਤਾਂ ਤਿੰਨ ਚਾਰ ਰੂਮ ਅਸੀਂ ਤਿੰਨ ਚਾਰ ਥਾਵਾਂ ਦੇ ਹੋਟਲਾਂ ਦੇ ਅਸੀਂ ਰੂਮ ਦੇਖੇ, ਸਾਨੂੰ ਪਸੰਦ ਨਹੀਂ ਆਏ, ਪਰ ਦੁਬਾਰੇ ਫੇਰ ਅਸੀਂ ਉੱਥੇ ਆ ਕੇ ਰੂਮ ਲੈਤਾ ਜਿੱਥੇ ਮੈਂ ਹਰ ਸਾਲ ਜਦ ਵੀ ਮੈਂ Amritsar ਆਉਣਾ ਗਾ, ਇਹੀ ਹੋਟਲ 'ਚ ਮੈਂ ਰੂਮ ਲੈਂਦਾ ਹੁੰਦਾ ਗਾ ਜ਼ਿਆਦਾਤਰ। ਊਂ ਵੈਸੇ ਕਦੇ ਹੋ ਗਿਆ ਹੋਣਾ ਮੈਂ ਕਿਸੇ ਹੋਰ ਹੋਟਲ ਦੇ ਵਿੱਚ ਰੂਮ ਲੈ ਲਿਆ ਹੋਵੇ, ਨਹੀਂ ਅਸੀਂ ਇਸੇ ਲੈਂਦੇ ਹੁੰਦੇ ਹਾਂ। ਪਿਛਲੀ ਵਾਰ ਮੈਂ ਉੱਪਰ ਉੱਪਰ ਸੀ ਮੇਰਾ ਰੂਮ, ਇਸ ਵਾਰ ਨੀਚੇ ਸੀ। ਅਸੀਂ ਦੋ ਜਣੇ ਸੀ, ਪਿਛਲੀ ਵਾਰ ਅਸੀਂ ਜ਼ਿਆਦਾ ਜਣੇ ਸੀ, ਪੰਜ ਸੱਤ ਜਣੇ ਸੀ ਅਸੀਂ। ਅਤੇ ਚਲੋ ਠੀਕ ਹੈ ਜੀ, ਹੁਣ ਚੱਲਦੇ ਹਾਂ। ਸਾਡੀ ਟ੍ਰੇਨ ਦਾ ਟਾਈਮ ਹੈਗਾ ਗਾ ਸੱਤ ਵੱਜ ਕੇ ਪੰਜਾਹ ਮਿੰਟ 'ਤੇ ਟ੍ਰੇਨ ਤੁਰਨੀ ਆ ਸਾਡੀ, ਅਤੇ ਇਸ ਟਾਈਮ ਪੂਰੇ ਪ੍ਰੋਪਰ ਸੱਤ ਵੱਜ ਗਏ, ਸਿਰਫ ਪੰਜਾਹ ਮਿੰਟ ਆ। ਅਤੇ ਬਸ ਇੱਥੋਂ ਥੋੜ੍ਹਾ ਨਜ਼ਦੀਕ ਹੀ ਆ ਰੇਲਵੇ ਸਟੇਸ਼ਨ, ਇੱਥੋਂ ਅਸੀਂ ਆਟੋ ਕਰਦੇ ਹਾਂ, ਹੁਣ ਰੇਲ ਚੱਲਦੇ ਹਾਂ ਰੇਲਵੇ ਸਟੇਸ਼ਨ। ਚਲੋ ਜੀ, ਹੁਣ ਤੁਹਾਨੂੰ ਆਪਾਂ ਸਿੱਧਾ ਅੱਗੇ ਜਾ ਕੇ ਮਿਲਦੇ ਹਾਂ, ਟਾਈਮ ਵੇਸਟ ਨਹੀਂ ਕਰਨਾ ਹੈਗਾ। ਹੁਣ ਅਸੀਂ ਅਸੀਂ ਵੀ ਹੁਣ ਪਾਈਏ ਫੋਨ ਜੇਬ 'ਚ, ਚੱਕੀਏ ਬੈਗ ਅਤੇ ਨਿਕਲੀਏ ਫਟਾਫਟ। ਠੀਕ ਹੈ ਭਾਈ ਰੂਮ ਚੰਗਾ, ਫਿਰ ਯਾਦ ਆਏਗਾ ਤੂੰ ਵੀ ਕਿਸੇ ਟਾਈਮ। ਦੋ ਦਿਨ ਤੇਰੇ 'ਚ ਕੱਟੇ ਨੇ ਕਿ ਨਹੀਂ? ਇੱਕ ਦੋ ਹਜ਼ਾਰ ਤੇਈ ਦਾ ਲਾਸਟ ਦਿਨ, ਇਕੱਤੀ ਦਸੰਬਰ ਵੀ ਇਹੀ ਰੂਮ ਕੱਢੀ ਆ, ਅਤੇ ਨਵੇਂ ਸਾਲ ਦਾ ਪਹਿਲਾ ਦਿਨ ਵੀ ਇਹੀ ਰੂਮ 'ਚ ਕੱਢਿਆ ਗਾ। ਯਾਰ ਤੂੰ ਚਾਬੀ ਫੜਾ ਦੇ ਉਹਨਾਂ ਨੂੰ ਬਸ, ਆ ਜਾ, ਲੋਕ ਲਾਉਣ ਲੱਗਿਆ ਪਿਆ ਗਾ ਸੁਸਤ ਜਿਹਾ ਤੁਰਿਆ ਮੇਰਾ ਬਈਆ ਜਾ। ਹਾਂਜੀ, ਤੇ ਅਸੀਂ ਆ ਗਏ ਸੀ ਰੇਲਵੇ ਸਟੇਸ਼ਨ 'ਤੇ। ਫਿਰ ਹੈਰੀ ਨੂੰ ਫੋਨ ਮੇਰਾ ਪਹਿਲਾਂ ਹੀ ਕੀਤਾ ਹੋਇਆ ਸੀ, ਜਦ ਮੈਂ ਟ੍ਰੇਨ ਦੇ ਵਿੱਚ ਨਜ਼ਦੀਕ ਆਇਆ ਸੀ ਸਾਡੇ, ਵੀ ਹੈਰੀ ਲੈ ਆਇਆ ਸਾਨੂੰ, ਮੈਨੂੰ ਤੇ ਗੁਰਦੀਪ ਨੂੰ। ਹੁਣ ਅਸੀਂ ਜਾ ਰਹੇ ਹਾਂ ਘਰ ਨੂੰ, ਤੇ ਘਰੇ ਜਾ ਕੇ ਗੁਰਦੀਪ ਨੂੰ ਛੱਡ ਕੇ ਆਵਾਂਗੇ ਗੁਰਦੀਪ ਦੇ ਘਰ। ਤੇ ਪਰ ਘਰੇ ਜਾਣ ਤੋਂ ਪਹਿਲਾਂ ਅਸੀਂ ਇੱਥੇ ਮਾਰਕੀਟ 'ਚ ਆਉਣਾ ਗਾ, ਸਾਡੇ ਨੇੜੇ ਜਿਹੜੀ ਹੈਗੀ ਆ ਮਾਰਕੀਟ, ਤੇ ਉੱਥੋਂ ਆਪਦੇ ਰੂਮ ਦੇ ਲਈ ਮੈਂ ਇੱਕ ਹੀਟਰ ਲੈਣਾ ਗਾ, ਨੋਰਮਲ ਜਿਹਾ ਕੋਈ ਛੋਟਾ ਜਿਹਾ, ਤੇ ਬਸ ਉਹ ਲੈ ਕੇ ਫੇਰ ਇਹ ਘਰ ਨੂੰ ਚੱਲਾਂਗੇ ਹੁਣ, ਨਾਲੇ ਗੁਰਦੀਪ ਨੂੰ ਉਤਾਰੇ ਆਵਾਂਗੇ। ਗੁਰਦੀਪ ਨੂੰ ਛੱਡਿਆ ਸੀ ਅਸੀਂ ਘਰੇ, ਤੇ ਫਿਰ ਉਹ ਤੋਂ ਬਾਅਦ ਘਰੇ ਆਉਣ ਤੋਂ ਬਾਅਦ ਮੈਂ ਨਹਾਤਾ ਧੋਤਾ ਹੈ ਨਾ, ਮੰਮੀ ਹੁਣੀ ਕੋਲੇ ਬੈਠੇ ਆ ਕੁਛ ਟਾਈਮ, ਤੇ ਹੁਣ ਮੈਂ ਵੀਡੀਓ ਸਟਾਰਟ ਕਰ ਰਿਹਾ ਗਾ ਡੇਢ ਘੰਟੇ ਬਾਅਦ। ਇਹ ਗੁਰਦੀਪ ਨੂੰ ਅਸੀਂ ਛੱਡਿਆ ਸੀ, ਤੇ ਨਹਾਉਣ ਧੋਣ ਤੋਂ ਬਾਅਦ ਤੇ ਕੱਪੜੇ ਚੇਂਜ ਕਰ ਲਏ। ਹੁਣ ਮੈਂ ਕਾਰ ਦੇ ਵਿੱਚ ਇਸ ਲਈ ਬੈਠਿਆ ਵੀ ਆਪਾਂ ਬਲੌਗ the and ਕਰ ਦਈਏ। ਤੇ ਹੁਣ ਜੀ ਆਖਿਰ ਦੇ ਵਿੱਚ ਤੁਹਾਨੂੰ ਅੱਜ ਇੱਕ ਤਰੀਕ ਹੈ, ਤੇ ਸਾਰਿਆਂ ਨੂੰ ਮੇਰੇ ਵੱਲੋਂ ਨਵੇਂ ਸਾਲ ਦੀਆਂ ਲੱਖ ਲੱਖ ਮੁਬਾਰਕਾਂ। ਇਹ ਨਵਾਂ ਸਾਲ ਤੁਹਾਡੇ ਪਰਿਵਾਰ ਲਈ ਖੁਸ਼ੀਆਂ ਭਰਿਆ ਹੋਵੇ, ਤੇ ਅੱਜ ਮੈਂ ਵੀ ਬਹੁਤ ਜ਼ਿਆਦਾ ਖੁਸ਼ ਹਾਂ ਕਿਉਂਕਿ ਮੇਰੀ ਰੱਬ ਨੇ ਇੱਕ ਸੁੱਖ ਪੂਰੀ ਕੀਤੀ ਆ। ਮੈਂ ਬਹੁਤ ਟਾਈਮ ਪਹਿਲਾਂ, ਐਸਟੀਮੇਟ ਮਹੀਨੇ ਦੋ ਮਹੀਨੇ ਪਹਿਲਾਂ ਮੈਂ ਰੱਬ ਤੋਂ ਇੱਕ ਸੁੱਖ ਮੰਗੀ ਸੀ ਤੇ ਉਹ ਸੁੱਖ ਮੇਰੀ ਕੰਪਲੀਟ ਹੋਈ ਹੈ। ਨਵੇਂ ਸਾਲ ਦੇ ਲਵੇ ਆ ਕੇ, ਬਿਲਕੁਲ ਦਸੰਬਰ ਦੇ ਐਂਡ ਦੇ ਵਿੱਚ ਆ ਕੇ ਉਹ ਸੁੱਖ ਮੇਰੀ ਕੰਪਲੀਟ ਹੋਈ ਹੈ ਤੇ ਉਹਦੇ ਲਈ ਮੈਂ ਬਹੁਤ ਜ਼ਿਆਦਾ ਖੁਸ਼ ਸੀ। ਤੇ ਮੇਰੇ ਮਨ ਦੀ ਇੱਕ ਇੱਛਾ ਸੀ ਕਿ ਮੈਂ Darwar sahib ਜਾ ਕੇ ਮੱਥਾ ਟੇਕਾਂ ਜਦ ਮੇਰੀ ਉਹ ਸੁੱਖ ਕੰਪਲੀਟ ਹੋ ਜੂਗੀ, ਪਰ ਰੱਬ ਪੂਰੀ ਕਰ ਦੂਗਾ ਮੇਰੀ ਉਹ ਸੁੱਖ ਨੂੰ। ਤੇ ਬਿਲਕੁਲ ਉਦਾਂ ਹੀ ਹੋਇਆ ਸੇਮ, ਨਵੇਂ ਸਾਲ ਦੇ ਟਾਈਮ ਤੇ ਮੈਂ Darwar sahib ਗਿਆ। ਇੱਕ ਮੇਰੇ ਮਨ ਦੀ ਇਹ ਵੀ ਇੱਛਾ ਸੀ ਕਿ ਜਦੋਂ ਨਵਾਂ ਸਾਲ ਆਵੇ, ਜਾਂ ਤਰੀਕ ਚੇਂਜ ਹੋਵੇ ਹਨਾ, ਦੋ ਹਜ਼ਾਰ ਚੌਵੀ ਦੀ ਨਵੀਂ ਤਰੀਕ ਆਵੇ, ਤੇ ਉਸ ਟਾਈਮ ਮੈਂ Darwar sahib ਦੇ ਵਿੱਚ ਹੋਵਾਂ, ਪਰਕਰਮਾ ਦੇ ਵਿੱਚ ਹੋਵਾਂ, ਜਾਂ ਫਿਰ ਮੈਂ Darwar sahib ਦੇ ਵਿੱਚ ਮੱਥਾ ਟੇਕਦਾ ਹੋਵਾਂ ਹਨਾ। ਤੇ ਉਹ ਇੱਕ ਉਹ ਜਿਹੜੀ ਮੇਰੀ ਅੰਦਰਲੀ ਖੁਆਇਸ਼ ਸੀ ਉਹ ਵੀ ਮੇਰੀ ਪੂਰੀ ਹੋਈ ਆ ਤੇ ਮੈਂ ਤੇ ਮੇਰਾ ਫਰੈਂਡ ਚਲੇ ਗਏ ਸੀ। ਤੇ ਅੱਜ ਮੇਰੀ ਮੰਮੀ ਦਾ ਜਨਮ ਦਿਨ ਵੀ ਆ ਤੇ ਅੱਜ ਦਾ ਨਵਾਂ ਸਾਲ ਤੇ ਮੇਰੀ ਮੰਮੀ ਦਾ ਜਨਮ ਦਿਨ ਸਾਡੇ ਲਈ ਬਹੁਤ ਜ਼ਿਆਦਾ ਇੱਕ ਨਵੀਂ ਖੁਸ਼ੀਆਂ ਲੈ ਕੇ ਆਇਆ ਹੈਗਾ। ਜਿਹੜੀ ਮੇਰੀ ਸੁੱਖ ਕੰਪਲੀਟ ਹੋਈ ਹੈ ਨਾ, ਸਹੁੰ ਲੱਗੇ ਮੈਂ ਸੋਚੀ ਵੀ ਨਹੀਂ ਸੀ ਹੈਗੀ ਕਿ ਵੀ ਰੱਬ ਇੰਨੀ ਛੇਤੀ ਉਹ ਚੀਜ਼ ਨੂੰ ਪੂਰੀ ਕਰ ਦੂਗਾ। ਮੈਨੂੰ ਨਹੀਂ ਪਤਾ ਹੈਗਾ ਵੀ ਜਿਹੜੀ ਸੁੱਖ ਵਾਲੀ ਗੱਲ ਮੈਂ ਤੁਹਾਨੂੰ ਦੱਸੀ ਆ ਕਿ ਮੇਰੀ ਕੋਈ ਸੁੱਖ ਸੁੱਖੀ ਹੋਈ ਸੀ, ਕੰਪਲੀਟ ਹੋਈ ਆ, ਵੀ ਉਹ ਦੱਸਣੀ ਠੀਕ ਲੱਗਦੀ ਆ ਜਾਂ ਨਹੀਂ ਵੀ ਠੀਕ ਲੱਗਦੀ। ਤੇ ਚਲੋ ਠੀਕ ਵੀ ਆ ਹਨਾ। ਤੇ ਬਾਕੀ ਮੈਂ ਤੁਹਾਨੂੰ ਸਾਰਿਆਂ ਨੂੰ ਇਹੀ ਕਹਿਣਾ ਚਾਹੁੰਦਾ ਆਖਿਰ ਦੇ ਵਿੱਚ ਵੀ ਨਵੇਂ ਸਾਲ ਦੀ ਸ਼ੁਰੂਆਤ ਆਪ ਇੱਕ Gurdwara sahib ਤੋਂ ਮੱਥਾ ਟੇਕ ਕੇ ਸ਼ੁਰੂ ਕਰੀਏ ਹਨਾ, Darwar sahib ਮੱਥਾ ਟੇਕ ਕੇ ਸ਼ੁਰੂ ਕਰੀਏ। ਤੁਹਾਡੇ ਵੀ ਨਜ਼ਦੀਕ ਕੋਈ ਵੀ ਗੁਰਦੁਆਰਾ ਹੋਇਆ, ਚਾਹੇ ਪਿੰਡ ਦਾ Gurdwara sahib ਹੋਇਆ ਨਾ, ਜ਼ਰੂਰ ਨਵੇਂ ਸਾਲ ਦੀ ਸ਼ੁਰੂਆਤ Gurdwara sahib ਤੋਂ ਹੀ ਕਰਿਆ ਕਰੋ। ਤੇ ਮੇਰੇ ਘਰ ਦੇ ਵੀ ਕਹਿੰਦੇ ਹੁੰਦੇ ਨੇ ਵੀ ਨਵੇਂ ਸਾਲ ਦੀ ਸ਼ੁਰੂਆਤ ਹਮੇਸ਼ਾ Gurdwara sahib ਤੇ ਮੱਥਾ ਟੇਕ ਕੇ ਹੀ ਕਰਨੀ ਚਾਹੀਦੀ ਆ। ਤੇ ਹੁਣ ਰਹੀ ਗੱਲ ਜਿਹੜੀ ਮੈਂ ਤੁਹਾਨੂੰ ਕੋਈ ਗੱਲ ਕਹੀ ਸੀ ਪਿਛਲੇ ਵਲੌਗ ਦੇ ਵਿੱਚ, ਟ੍ਰੇਨ ਦੇ ਵਿੱਚ ਸੀ ਉਸ ਟਾਈਮ ਮੈਂ ਕਿਹਾ ਸੀ ਕਿ ਤੁਹਾਨੂੰ ਸਾਰੀ ਗੱਲ ਮੈਂ ਬੈਠ ਕੇ ਦੱਸੂੰਗਾ ਵੀ ਅਸੀਂ ਟ੍ਰੇਨ ਦੇ ਵਿੱਚ ਇੰਨੇ ਔਖੇ ਹੋ ਕੇ ਕਿਉਂ ਆਏ ਹਾਂ। ਵੈਸੇ ਤਾਂ ਅਸੀਂ ਮੈਂ ਤੇ ਗੁਰਦੀਪ ਨੇ ਜਾਣਾ ਸੀ ਕਾਰ ਦੇ ਵਿੱਚ, ਸਾਡੀ ਦੋਨਾਂ ਦੀ ਪਲੈਨਿੰਗ ਸੀ ਕਾਰ ਦੇ ਵਿੱਚ ਚੱਲਾਂਗੇ, ਦੋ ਤਿੰਨ ਦਿਨ ਹੋਰ ਰਹਿ ਕੇ ਆਵਾਂਗੇ ਆਪਾਂ ਵਧੀਆ ਖੁੱਲ੍ਹ ਕੇ। ਤੇ ਫਿਰ ਘਰ ਦੇ ਜਿਵੇਂ ਹੁਣ ਧੁੰਦ ਪੈਂਦੀ ਆ ਬਹੁਤ ਜ਼ਿਆਦਾ ਹੈ ਨਾ, ਤੇ ਨਵੇਂ ਸਾਲ ਦੇ ਵੇਲੇ Amritsar ਟ੍ਰੈਫਿਕ ਬਹੁਤ ਜ਼ਿਆਦਾ ਹੁੰਦੀ ਆ, ਭੀੜ ਇਕੱਠ ਬਹੁਤ ਜ਼ਿਆਦਾ ਹੁੰਦਾ ਗਾ। ਫਿਰ ਮੇਰੇ ਪਾਪਾ ਵੀ ਮੰਨੇ ਨਹੀਂ ਹੈਗੇ, ਡੈਡੀ ਮੇਰੇ ਮੰਨੇ ਨਹੀਂ ਹੈਗੇ ਵੀ ਨਹੀਂ ਕਾਰ ਦੇ ਵਿੱਚ ਠੀਕ ਨਹੀਂ ਲੱਗਦਾ ਸਾਨੂੰ ਭੇਜਣਾ ਤੁਹਾਨੂੰ, ਤੇ ਧੁੰਦ ਬਹੁਤ ਜ਼ਿਆਦਾ ਆ, ਐਵੇਂ ਕਾਹਨੂੰ ਰਿਸਕ ਲੈ ਕੇ ਜਾਵਾਂਗੇ ਹੈ ਨਾ ਨਵੇਂ ਟਾਈਮ 'ਤੇ। ਤੇ ਫਿਰ ਤਾਂ ਕਰਕੇ ਅਸੀਂ ਟ੍ਰੇਨ ਦੀ ਟਿਕਟ ਬੁੱਕ ਕਰਾਉਣ ਗਏ। ਮੈਂ ਵੀ ਪਤਾ ਕੀਤਾ ਤੇ ਮੈਂ ਮੋਬਾਇਲ 'ਤੇ ਵੀ ਦੇਖੀ ਟਿਕਟ ਬੁੱਕ ਕਰਾਉਣ ਬਾਰੇ, ਤੇ ਅਵੇਲੇਬਲ ਨਹੀਂ ਸੀ ਹੈਗੀ, ਸਲੀਪਰ ਵੀ ਅਵੇਲੇਬਲ ਨਹੀਂ ਸੀ ਹੈਗੀ, ਜਾਂ ਫਿਰ ਦੂਸਰੀ ਜਿਹੜੀ ਹੁੰਦੀ ਉਹ ਵੀ ਅਵੇਲੇਬਲ ਨਹੀਂ ਸੀ ਹੈਗੀ, ਸਿਰਫ ਜਰਨਲ ਅਵੇਲੇਬਲ ਸੀ। ਮੈਂ ਮੇਰੇ ਕੋਲੇ ਜਾ ਕੇ ਵੀ ਸਟੇਸ਼ਨ 'ਤੇ ਪਤਾ ਕੀਤਾ, ਉਹ ਕਹਿੰਦੇ ਜੀ ਦੋ ਦਿਨ ਜਾਂ ਤਿੰਨ ਦਿਨ ਪਹਿਲਾਂ ਬੁੱਕ ਕਰਾਉਣੀ ਪੈਂਦੀ ਆ, ਤੇ ਹੁਣ ਤਾਂ ਕਹਿੰਦੇ ਸਾਨੂੰ ਜਰਨਲ ਹੀ ਮਿਲੂਗੀ। ਉਹਦੇ ਕਰਕੇ ਫਿਰ ਜਰਨਲ ਦੇ ਵਿੱਚ ਅਸੀਂ ਡੱਬਾ ਲੈਤਾ, ਮੌਕੇ 'ਤੇ ਜਾ ਕੇ ਟਿਕਟ ਲੈਤੀ ਹੈ ਨਾ। ਤੇ ਬਹੁਤ ਜ਼ਿਆਦਾ ਭੀੜ ਸੀ ਉੱਥੇ। ਪਰ ਮੈਂ ਇੰਨੀ ਗੱਲ ਦੇਖੀ ਆ, ਮੈਂ ਆਪਦੀ ਲਾਈਫ ਦੇ ਵਿੱਚ ਹੁਣ ਸਿਰਫ ਦੂਜੀ ਵਾਰ ਮੈਂ ਸਫ਼ਰ ਕੀਤਾ ਟ੍ਰੇਨ ਦੇ ਵਿੱਚ, ਇੱਕ ਇੱਕ ਵਾਰ ਕੀਤਾ ਸੀ ਹੁਣ ਤੋਂ ਡੇਢ ਸਾਲ ਪਹਿਲਾਂ, ਇੱਕ ਸਾਲ ਪਹਿਲਾਂ ਕੀਤਾ ਸੀ ਸੌਰੀ ਮੈਂ ਟ੍ਰੇਨ ਦੇ ਵਿੱਚ ਸਫ਼ਰ, ਤੇ ਹੁਣ ਮੈਂ ਦੂਸਰੀ ਵਾਰ ਸਫ਼ਰ ਕੀਤਾ ਹੈਗਾ। ਤੇ ਬਸ ਮੈਨੂੰ ਇਹੀ ਪਤਾ ਲੱਗਿਆ ਵੀ ਔਖੇ ਹੋ ਕੇ ਜਾਣ ਦਾ ਕੋਈ ਫਾਇਦਾ ਨਹੀਂ ਹੈਗਾ, ਦੋ ਦਿਨ ਪਹਿਲਾਂ ਹੀ ਟ੍ਰੇਨ ਦੀ ਜੋ ਵੀ ਟਿਕਟ ਬੁੱਕ ਕਰਾ ਲਿਓ। ਹੁਣ ਅਗਲੀ ਵਾਰ ਜੇ ਕਦੇ ਲੋੜ ਵੀ ਪਈ ਟ੍ਰੇਨ ਦੇ ਵਿੱਚ ਜਾਣ ਦੀ ਤਾਂ ਅਗਲੀ ਵਾਰ ਪਹਿਲਾਂ ਹੀ ਬੁੱਕ ਕਰਾਵਾਂਗੇ। ਬਹੁਤ ਜਾਣੀ ਕਿ ਜਾਂਦੇ ਹੋਏ ਟਾਈਮ ਤਾਂ ਜਿੰਨਾ ਮੈਂ ਔਖਾ ਗਿਆ ਗਾ ਨਾ, ਮੈਂ ਪੂਰੇ ਸਾਲ ਦੇ ਵਿੱਚ ਮੇਰਾ ਇਹ ਜਿਹੜਾ ਆਖਰੀ ਦਿਨ ਸੀ ਟ੍ਰੇਨ ਦੇ ਵਿੱਚ ਬਹੁਤ ਜ਼ਿਆਦਾ ਭੀੜ, ਇੱਕ ਬਹੁਤ ਬਹੁਤ ਜ਼ਿਆਦਾ ਘਬਰਾਹਟ ਹੋਵੇ ਬਹੁਤ ਜ਼ਿਆਦਾ ਇੰਨੀ ਭੀੜ ਦੇ ਵਿੱਚ, ਬਹੁਤ ਔਖਾ ਗਿਆ ਗਾ ਮੈਂ। ਤੇ ਚਲੋ ਚਾਹੇ ਮੈਂ ਜਾਂਦਾ ਹੋਇਆ ਟਾਈਮ ਮੈਂ ਔਖਾ ਹੀ ਗਿਆ ਗਾ, ਪਰ ਉੱਥੇ ਜਾ ਕੇ ਬਹੁਤ ਸਕੂਨ ਮਿਲਿਆ, Darwar sahib ਮੱਥਾ ਟੇਕਿਆ ਹੈ ਨਾ, ਘੁੰਮੇ ਫਿਰੇ ਮੈਂ ਤੇ ਗੁਰਦੀਪ, ਹੋਰ ਬਹੁਤ ਨਵੀਆਂ ਨਵੀਆਂ ਚੀਜ਼ਾਂ ਦੇਖੀਆਂ ਤੇ ਬਾਬਾ ਦੀਪ ਸਿੰਘ ਦੇ Gurdwara sahib ਜਾ ਕੇ ਮੱਥਾ ਟੇਕ ਆਏ ਸੀ ਅਸੀਂ। ਤੇ ਚਲੋ ਜੀ ਹੁਣ ਮੈਂ ਬਲੌਗ the and ਕਰਦਾਂਗਾ ਹੈ ਨਾ, ਹੋਰ ਆਪਾਂ ਜ਼ਿਆਦਾ ਟਾਈਮ ਨਹੀਂ ਲੈਂਦੇ ਹੈਗੇ ਤੁਹਾਡਾ। ਤੇ ਉਮੀਦ ਕਰਦਾ ਅੱਜ ਦਾ ਵਲੌਗ ਸਾਰਿਆਂ ਨੂੰ ਵਧੀਆ ਲੱਗਿਆ ਹੋਣਾਗਾ, ਤੇ ਵਧੀਆ ਲੱਗਿਆ ਲਾਈਕ ਤੇ ਕਮੈਂਟ ਜ਼ਰੂਰ ਕਰਿਆ ਕਰੋ, ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜ਼ਰੂਰ, ਤੇ ਬੈਲ ਆਈਕਨ ਜ਼ਰੂਰ ਔਨ ਕਰ ਦਿਓ ਤਾਂ ਕਿ ਆਪਣੀ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਡੇ ਕੋਲੇ ਆਉਂਦੀ ਰਹੇ। ਤੇ ਤੇ ਅਗੇਨ ਸਾਰਿਆਂ ਨੂੰ ਹੈਪੀ New year, ਨਵੇਂ ਸਾਲ ਦੀਆਂ ਮੁਬਾਰਕਾਂ। ਨਵਾਂ ਸਾਲ ਤੁਹਾਡੇ ਪਰਿਵਾਰ ਲਈ ਨਵੀਆਂ ਨਵੀਆਂ ਖੁਸ਼ੀਆਂ ਲੈ ਕੇ ਆਵੇ। ਚਲੋ ਜੀ ਹੁਣ ਮਿਲਦੇ ਹਾਂ ਕਿਸੇ ਅਗਲੇ ਵਲੌਗ ਦੇ ਵਿੱਚ, ਜਦ ਤੱਕ ਲਈ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ।